ਦੋਸਤੋ, ਪੰਜਾਬ ਦਾ ਇੱਕ ਬਾਬਾ, ਇੱਕ ਸੰਤ ਜੋ ਪਿਛਲੇ ਲੰਮੇ ਸਮੇਂ ਤੋਂ ਵਿਵਾਦਾਂ ਦੇ ਨਾਲ ਖਹਿੰਦਾ ਆ ਰਿਹਾ ਹੈ। ਪੰਜਾਬ ਦੇ ਵਿੱਚ ਕੋਈ ਵੀ ਘਟਨਾ ਕਰਮ ਹੋਵੇ, ਕੋਈ ਵੀ ਮੁੱਦਾ ਖੜਾ ਹੋਇਆ ਹੋਵੇ, ਤਾਂ ਇਹ ਬਾਬਾ, ਇਹ ਸੰਤ ਉਸ ਉੱਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਦਿੰਦਾ ਹੈ, ਬੇਸ਼ੱਕ ਉਹ ਕਿਸੇ ਨੂੰ ਚੰਗੀ ਲੱਗੇ ਜਾਂ ਫਿਰ ਨਾ। ਇਸ ਸੰਤ ਦੇ ਨਾਂ ਤੇ ਪੰਜਾਬ ਵਿੱਚ ਪਿਛਲੇ ਸਮੇਂ ਦੌਰਾਨ ਇੱਕ ਬਹੁਤ ਵੱਡਾ ਸਿੱਖ ਕੌਮ ਵਿੱਚ ਵਿਵਾਦ ਖੜਾ ਹੋਇਆ ਸੀ, ਜਦੋਂ ਸਿੱਖ ਆਪਸ ਵਿੱਚ ਹੀ ਵੰਡੇ ਗਏ ਸਨ। ਕੁਝ ਬਾਬੇ ਦੇ ਹੱਕ ਵਿੱਚ ਖੜੇ ਸਨ ਤੇ ਕੁਝ ਬਾਬੇ ਦੇ ਵਿਰੋਧ ਵਿੱਚ। ਜਿੱਥੇ ਵੀ ਇਹ ਬਾਬਾ ਜਾਂਦਾ ਸੀ, ਲੀਡਰਾਂ ਵਾਂਗੂ ਇਸ ਦਾ ਵਿਰੋਧ ਕਰਨ ਵਾਲੇ ਉੱਥੇ ਹੀ ਪਹੁੰਚ ਜਾਂਦੇ ਸਨ ਤੇ ਅਖੀਰ ਫਿਰ ਬਾਬੇ ਨੂੰ ਆਪਣੇ ਧਾਰਮਿਕ ਸਮਾਗਮ, ਆਪਣੇ ਦੀਵਾਨ ਬੰਦ ਕਰਨੇ ਪਏ ਸਨ। ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ, ਜੋ ਪਿਛਲੇ ਲੰਮੇ ਸਮੇਂ ਤੋਂ ਸਿੱਖ ਕੌਮ ਦੇ ਕੁਝ ਧਾਰਮਿਕ ਗ੍ਰੰਥ, ਕੁਝ ਸਿੱਖ ਰਹਿਤ ਮਰਿਆਦਾਵਾਂ ਦਾ ਵਿਰੋਧ ਕਰਦਾ ਆ ਰਿਹਾ ਹੈ ਤੇ ਬਾਬੇ ਦਾ ਵਿਰੋਧ ਵੀ ਇਸੇ ਗੱਲ ਕਾਰਨ ਸ਼ੁਰੂ ਹੋਇਆ ਸੀ। ਕੌਣ ਹੈ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਾ, ਕਿਵੇਂ ਉਹ ਸੰਤ ਬਣਿਆ ਤੇ ਬਾਬਾ ਬਣਨ ਤੋਂ ਪਹਿਲਾਂ ਉਸ ਦੀ ਕੀ ਸਥਿਤੀ ਸੀ ਤੇ ਅੱਜ ਉਸ ਦੇ ਕੀ ਹਾਲਾਤ ਹਨ? ਅੱਜ ਬਾਬਾ ਕਿੰਨੀ ਸੰਪਤੀ ਦਾ ਮਾਲਕ ਹੈ ਤੇ ਕਿੰਨੀ ਕੁੱਲ ਉਸ ਕੋਲ ਜਾਇਦਾਦ ਹੈ? ਕੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਵੀ ਵਿਆਹ ਕਰਵਾਇਆ ਹੋਇਆ ਹੈ? ਦੱਸਾਂਗੇ ਸਾਰੀ ਅਸਲੀਅਤ, ਸਾਰੀ ਸੱਚਾਈ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਬਾਰੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਆਪਣਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਜਨਮ ਸੱਤ ਜੁਲਾਈ ਉੱਨੀ ਸੌ ਤਿਰਾਸੀ ਈਸਵੀ ਨੂੰ ਜ਼ਿਲ੍ਹਾ ਸੰਗਰੂਰ ਦੇ ਪਿੰਡ ਢੱਡਰੀਆਂ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਸੰਪੂਰਨ ਸਿੰਘ ਹੈ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਇੱਕ ਸਿੱਖ ਪਰਿਵਾਰ ਵਿੱਚ ਜਨਮਿਆ। ਬਚਪਨ ਦੇ ਵਿੱਚ ਬਾਬਾ ਸ਼ੁਰੂ ਸ਼ੁਰੂ ਵਿੱਚ ਗੁਰਦੁਆਰੇ ਵਿੱਚ ਕੀਰਤਨ ਕਰਨ ਵਾਲੇ ਰਾਗੀ ਸਿੰਘਾਂ ਦੇ ਨਾਲ ਢੋਲਕੀ ਵਜਾਉਂਦਾ ਹੁੰਦਾ ਸੀ। ਇਸੇ ਤਰ੍ਹਾਂ ਕਰਦੇ ਕਰਦੇ ਪੰਦਰਾਂ ਸਾਲ ਦੀ ਉਮਰ ਵਿੱਚ ਬਾਬੇ ਰਣਜੀਤ ਸਿੰਘ ਨੇ ਆਪ ਕੀਰਤਨ ਕਰਨਾ ਤੇ ਨਾਲ ਸਿੱਖ ਇਤਿਹਾਸ ਦੀਆਂ ਸਾਖੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਬੱਚੇ ਦੇ ਮੂੰਹੋਂ ਸਿੱਖ ਇਤਿਹਾਸ ਸੁਣ ਕੇ ਸੰਗਤ ਨੂੰ ਵੀ ਉਸ ਵਕਤ ਬੜਾ ਚਾਅ ਚੜ੍ਹਦਾ ਸੀ। ਹੌਲੀ-ਹੌਲੀ ਆਸ-ਪਾਸ ਦੇ ਪਿੰਡਾਂ ਵਿੱਚ ਵੀ ਧਾਰਮਿਕ ਸਮਾਗਮਾਂ ਤੇ ਬਾਬਾ ਰਣਜੀਤ ਸਿੰਘ ਕੀਰਤਨ ਕਰਨ ਜਾਣ ਲੱਗਿਆ। ਜਦੋਂ ਉਹ ਆਪਣੇ ਇਲਾਕੇ ਵਿੱਚ ਕਾਫੀ ਮਸ਼ਹੂਰ ਹੋ ਗਿਆ ਤਾਂ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਆਪਣੀਆਂ ਕਾਫੀ ਸਾਰੀਆਂ ਕੈਸਟਾਂ ਵੀ ਕਰਵਾਈਆਂ ਗਈਆਂ। ਉਹਨਾਂ ਨੇ ਆਪਣੇ ਨਾਮ ਦੇ ਨਾਲ ਉਸ ਵਕਤ ਹੀ ਸੰਤ ਸ਼ਬਦ ਲਗਾਉਣਾ ਸ਼ੁਰੂ ਕਰ ਦਿੱਤਾ ਸੀ। ਉਸ ਵਕਤ ਤੱਕ ਸੰਤ ਰਣਜੀਤ ਸਿੰਘ ਰਵਾਇਤੀ ਸਿੱਖ ਇਤਿਹਾਸ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਸਾਖੀਆਂ ਅਤੇ ਗੁਰਬਾਣੀ ਦੀ ਕਥਾ ਕਰਿਆ ਕਰਦਾ ਸੀ, ਪਰ ਕਿਸੇ ਕਾਰਨ ਕਰਕੇ ਉਹਨਾਂ ਨੇ ਆਪਣਾ ਇੱਕ ਵੱਖਰਾ ਰਾਹ ਅਪਣਾਇਆ। ਸਾਲ ਦੋ ਹਜ਼ਾਰ ਸੋਲਾਂ ਵਿੱਚ ਪੰਜਾਬ ਦੇ ਲੁਧਿਆਣੇ ਸ਼ਹਿਰ ਵਿੱਚ ਇੱਕ ਦਿਨ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਾ ਕਿਤੋਂ ਕੀਰਤਨ ਕਰਕੇ ਆ ਰਿਹਾ ਸੀ ਤਾਂ ਰਸਤੇ ਵਿੱਚ ਕੁਝ ਲੋਕ ਛਬੀਲ ਲਾ ਕੇ ਬੈਠੇ ਸਨ। ਉਹਨਾਂ ਵੱਲੋਂ ਬਾਬੇ ਢੱਡਰੀਆਂ ਵਾਲੇ ਨੂੰ ਰੋਕਿਆ ਜਾਂਦਾ ਤੇ ਫਿਰ ਉਹਨਾਂ ਤੇ ਜਾਨਲੇਵਾ ਹਮਲਾ ਹੋ ਜਾਂਦਾ ਹੈ।
ਉਸ ਹਮਲੇ ਵਿੱਚ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਾ ਵਾਲ-ਵਾਲ ਬਚਿਆ ਸੀ, ਪਰ ਉਸ ਵਿੱਚ ਉਸਦੇ ਇੱਕ ਸਾਥੀ ਭੁਪਿੰਦਰ ਸਿੰਘ ਦੀ ਇਸ ਹਮਲੇ ਵਿੱਚ ਮੌਤ ਹੋ ਗਈ ਸੀ। ਅੱਜ ਦੇ ਵਰਤਮਾਨ ਸਮੇਂ ਤੋਂ ਉਹਨਾਂ ਨੇ ਆਪਣੇ ਨਾਮ ਦੇ ਨਾਲੋਂ ਸੰਤ ਸ਼ਬਦ ਹਟਾ ਕੇ ਭਾਈ ਸ਼ਬਦ ਲਗਾਉਣਾ ਸ਼ੁਰੂ ਕਰ ਦਿੱਤਾ ਹੈ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਉਸਨੇ ਹੁਣ ਤੱਕ ਦਸ ਲੱਖ ਲੋਕਾਂ ਨੂੰ ਅੰਮ੍ਰਿਤਪਾਨ ਕਰਵਾ ਦਿੱਤਾ ਹੈ। ਵਿਆਹ ਬਾਰੇ ਬਾਬਾ ਅਤੇ ਉਸਦੇ ਸਮਰਥਕਾਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਸੰਤ ਰਣਜੀਤ ਸਿੰਘ ਨੇ ਅਜੇ ਤੱਕ ਵਿਆਹ ਨਹੀਂ ਕਰਵਾਇਆ। ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਢੱਡਰੀਆਂ ਵਾਲੇ ਬਾਬੇ ਦੀ ਨਿੱਜੀ ਸੰਪਤੀ ਅਤੇ ਜਾਇਦਾਦ ਛੇ ਸੌ ਕਰੋੜ ਤੋਂ ਵੀ ਵੱਧ ਹੈ, ਜਿਸ ਵਿੱਚ ਤਿੰਨ ਸੌ ਏਕੜ ਵਾਹੀਯੋਗ ਜ਼ਮੀਨ ਹੈ। ਇਸ ਤੋਂ ਇਲਾਵਾ ਦਸ ਤੋਂ ਵੱਧ ਲਗਜ਼ਰੀ ਕਾਰਾਂ ਉਹਨਾਂ ਦੇ ਕੋਲ ਹਨ। ਸਰਕਾਰ ਵੱਲੋਂ ਲੁਧਿਆਣੇ ਵਾਲੀ ਘਟਨਾ ਤੋਂ ਬਾਅਦ ਸੰਤ ਢੱਡਰੀਆਂ ਵਾਲੇ ਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਹੋਈ ਹੈ। ਸੰਤ ਢੱਡਰੀਆਂ ਵਾਲਾ ਆਏ ਦਿਨ ਆਪਣੇ ਪਹਿਰਾਵੇ, ਆਪਣੇ ਮਹਿੰਗੇ ਕੱਪੜਿਆਂ, ਮਹਿੰਗੇ ਬੂਟਾਂ ਤੇ ਮਹਿੰਗੀਆਂ ਘੜੀਆਂ ਕਰਕੇ ਚਰਚਾ ਦੇ ਵਿੱਚ ਰਹਿੰਦਾ। ਕਿਹਾ ਜਾਂਦਾ ਹੈ ਕਿ ਉਹਨਾਂ ਕੋਲ ਵੀਹ ਲੱਖ ਰੁਪਏ ਤੱਕ ਦੀਆਂ ਘੜੀਆਂ ਹਨ। ਜ਼ੈਡ ਪਲੱਸ ਸਿਕਿਉਰਿਟੀ ਤੋਂ ਇਲਾਵਾ ਇੱਕ ਨਿੱਜੀ ਸੁਰੱਖਿਆ ਦਸਤਾ, ਨਿੱਜੀ ਬਾਡੀਗਾਰਡ ਵੀ ਹਰ ਸਮੇਂ ਸੰਤ ਢੱਡਰੀਆਂ ਵਾਲੇ ਦੇ ਨਾਲ-ਨਾਲ ਚੱਲਦੇ ਹਨ। ਅੱਜ ਦੇ ਮੌਜੂਦਾ ਸਮੇਂ ਵਿੱਚ ਉਹਨਾਂ ਦੇ ਬਾਹਰ ਵਿਦੇਸ਼ਾਂ ਵਿੱਚ ਵੀ ਆਏ ਦਿਨ ਕਾਫੀ ਪ੍ਰੋਗਰਾਮ ਆਉਂਦੇ ਹਨ। ਸੰਤ ਢੱਡਰੀਆਂ ਵਾਲੇ ਵੱਲੋਂ ਆਪਣੀ ਜਾਇਦਾਦ ਅਤੇ ਸੰਪਤੀ ਬਾਰੇ ਇਹ ਬਿਆਨ ਦਿੱਤਾ ਜਾਂਦਾ ਹੈ ਕਿ ਉਹਨਾਂ ਨੇ ਆਪਣੀ ਸਾਰੀ ਜ਼ਮੀਨ ਗੁਰਦੁਆਰਾ ਪਰਮੇਸ਼ਰ ਦਰਬਾਰ ਦੇ ਨਾਮ ਲਗਾਈ ਹੋਈ ਹੈ। ਅੱਜ ਕੱਲ੍ਹ ਉਹ ਗੁਰਦੁਆਰਾ ਪਰਮੇਸ਼ਰ ਦਰਬਾਰ ਵਿੱਚ ਹੀ ਰਹਿ ਰਹੇ ਹਨ। ਪੰਜਾਬ ਵਿੱਚ ਅਤੇ ਸੋਸ਼ਲ ਮੀਡੀਆ ਤੇ ਆਏ ਦਿਨ ਉੱਠਦੇ ਨਵੇਂ-ਨਵੇਂ ਮਸਲੇ ਅਤੇ ਭਖਦੇ ਮੁੱਦਿਆਂ ਉੱਤੇ ਸੰਤ ਢੱਡਰੀਆਂ ਵਾਲੇ ਵੱਲੋਂ ਕੋਈ ਨਾ ਕੋਈ ਪ੍ਰਤੀਕਿਰਿਆ ਜ਼ਰੂਰ ਦਿੱਤੀ ਜਾਂਦੀ ਹੈ ਤੇ ਸੋਸ਼ਲ ਮੀਡੀਆ ਰਾਹੀਂ ਹੀ ਉਹ ਅੱਜ ਕੱਲ੍ਹ ਪੰਜਾਬ ਅਤੇ ਦੁਨੀਆ ਵਿੱਚ ਆਪਣਾ ਪ੍ਰਚਾਰ ਪ੍ਰਸਾਰ ਕਰ ਰਹੇ ਹਨ। ਸੋ ਇਹ ਸੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਦਾਸਤਾਂ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।